ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਣਕ ਦੇ ਬੀਜ 826 ਬਾਰੇ। ਇਹ ਪੱਕਣ ਵਿੱਚ 148 ਤੋਂ 150 ਦਿਨ ਲੈ ਜਾਂਦੀ ਹੈ। ਜਿਵੇਂ ਡਾਕਰ ਜ਼ਮੀਨਾਂ ਹੁੰਦੀਆਂ ਹਨ, ਉਹਨਾਂ ਵਿੱਚ 2-4 ਦਿਨ ਵੱਧ ਵੀ ਲੈ ਜਾਂਦੀ ਹੈ। ਇਹ ਕਣਕ ਦਾ ਕੱਦ ਦਰਮਿਆਨਾ ਅਤੇ ਡਿੱਗਦੀ ਘੱਟ ਹੈ। ਜੇ ਆਪਾਂ ਇਹਦੇ ਝਾੜ ਦੀ ਗੱਲ ਕਰੀਏ ਤਾਂ ਪੰਜਾਬ ਯੂਨੀਵਰਸਿਟੀ ਲੁਧਿਆਣਾ ਵੱਲੋਂ ਇਹਦਾ ਝਾੜ ਰਿਕਮੈਂਡਡ 60 ਤੋਂ ਉੱਪਰ ਦੱਸਿਆ ਗਿਆ ਹੈ, ਜਾਣੀ 60 ਮਣ 24 ਕੁਇੰਟਲ। ਬਾਈ, ਇਹ ਸਾਰੇ ਤਰ੍ਹਾਂ ਦੀਆਂ ਕੁੰਗੀਆਂ ਦਾ ਮੁਕਾਬਲਾ ਕਰਦੀ ਹੈ। ਇਹ ਕਣਕ ਦਾ ਬੀਜ ਪੈਂਦਾ ਹੈ ਕਿੱਲੇ ਵਿੱਚ 40 ਤੋਂ 45 ਕਿੱਲੋ। ਇਹਦਾ ਬੀਜ ਭਰੋਸੇਯੋਗ ਕਿਸਾਨ ਤੋਂ ਹੀ ਲਿਆ ਜਾਵੇ, ਜਿਵੇਂ ਹੁਣ ਕਣਕਾਂ ਖੜ੍ਹੀਆਂ ਨੇ ਦੇਖ ਕੇ, ਜਾਂ ਕਿਸਾਨ ਮੇਲਿਆਂ ਤੋਂ ਲਿਆ ਜਾਵੇ। ਇਹਦੇ ਬੀਜ ਵਿੱਚ ਠੱਗੀਆਂ ਬਹੁਤ ਚੱਲਦੀਆਂ ਹਨ। ਕਣਕ ਪੱਕਣ ਵੇਲੇ ਜਿਵੇਂ ਗਰਮੈਸ਼ ਹੋ ਜਾਂਦੀ ਹੈ, ਗਰਮੀ, ਉਹ ਇਹ ਸਹਾਰਦੀ ਹੈ, ਕਿਉਂਕਿ ਇਹਦੇ ਦਾਣੇ ਮੋਟੇ ਹੁੰਦੇ ਹਨ। ਦਾਣੇ ਮੋਟੇ ਹੋਣ ਕਰਕੇ ਇਹ ਮੰਡੀ ਵਿੱਚ ਵੀ ਪੂਰੀ।